INNER WHEEL CLUB GORAYA ਦੇ ਚੇਅਰਮੈਨ ਮਨਮੋਹਨ ਕੌਰ ਸੂਰੀ ਅਤੇ ਪ੍ਰਧਾਨ ਮੀਨੂ ਪਾਠਕ ਦੀ ਅਗਵਾਈ 'ਚ ਭਾਈ ਘਨਈਆ ਜੀ ਕੇਅਰ ਸਰਵਿਸ ਐਂਡ ਵੈਲਫੇਅਰ ਸੋਸਾਇਟੀ register Mohali ਦੇ ਸਹਿਯੋਗ ਨਾਲ ਅਤੇ ਰਸ਼ਪਾਲ ਕੌਰ ਕੋਆਰਡੀਨੇਟਰ ਦੀ ਦੇਖਰੇਖ 'ਚ ਲੜਕੀਆਂ ਲਈ ਗੁਰਾਇਆ 'ਚ ਫ੍ਰੀ ਸਿਲਾਈ ਸੈਂਟਰ ਖੋਲ੍ਹਿਆ ਗਿਆ, ਜਿਸ ਦਾ ਉਦਘਾਟਨ ਟਰੱਸਟ ਦੇ ਚੇਅਰਮੈਨ ਕੇ ਕੇ ਸੈਣੀ ਅਤੇ ਇਨਰ ਵੀਲ ਕਲੱਬ ਦੇ ਚੇਅਰਮੈਨ ਮਨਮੋਹਨ ਕੌਰ ਸੂਰੀ ਵੱਲੋਂ ਰੀਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ, ਇਸ ਸੈਂਟਰ ਵਿੱਚ ਪੱਚੀ ਲੜਕੀਆਂ ਨੂੰ ਛੇ ਮਹੀਨੇ ਦਾ ਕੋਰਸ ਕਰਵਾਇਆ ਜਾਵੇਗਾ, ਜਿਸ ਤੋਂ ਬਾਅਦ ਉਹਨਾਂ ਨੂੰ ਆਈਐਸਓ ਸਰਟੀਫਿਕੇਟ ਅਤੇ ਇੱਕ ਸਿਲਾਈ ਮਸ਼ੀਨ ਦਿੱਤੀ ਜਾਵੇਗੀ ਤਾਂ ਜੋ ਲੜਕੀਆਂ ਆਪਣੇ ਪੈਰਾਂ ਤੇ ਖੜੀਆਂ ਹੋ ਸਕਣ। ਇਸ ਮੌਕੇ ਕਲੱਬ ਵੱਲੋਂ ਟਰੱਸਟ ਦੇ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ। ਟਰੱਸਟ ਵੱਲੋਂ ਵੀ ਇਨਰ ਵੀਲ ਕਲੱਬ ਦੇ ਅਹੁਦੇਦਾਰਾਂ ਨੂੰ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਇਨਰ ਵੀਲ ਕਲੱਬ ਦੇ ਮੈਂਬਰ ਹਾਜ਼ਰ ਸਨ।
ਮੈਂ ਮੀਨੂ ਪਾਠਕ, ਪ੍ਰੈਜ਼ੀਡੈਂਟ INNER WHEEL CLUB GORAYA। ਅੱਜ ਅਸੀਂ ਇੱਕ ਬਹੁਤ ਹੀ ਸਾਡਾ ਇੱਕ ਪੁਰਾਣਾ ਪ੍ਰੋਜੈਕਟ ਜਿਹੜਾ ਕਿ ਅਸੀਂ ਕੋਸ਼ਿਸ਼ ਕਰ ਰਹੇ ਸੀ, ਅੱਜ ਉਹ ਪੂਰਾ ਹੋਇਆ ਹੈ। ਅੱਜ ਸਾਡੇ ਸਿਲਾਈ ਸੈਂਟਰ, ਫ੍ਰੀ ਸਿੱਖਿਆ ਸਿਲਾਈ ਸੈਂਟਰ ਦਾ ਇਹ ਅਸੀਂ ਅੱਜ ਉਦਘਾਟਨ ਕੀਤਾ ਹੈ ਤੇ ਅਸੀਂ ਇਹ ਕੀਤਾ ਹੈਗਾ, ਸਾਡੀ ਕੋਲੈਬੋਰੇਸ਼ਨ ਹੋਈ ਹੈ ਭਾਈ ਘਨਈਆ ਜੀ ਕੇਅਰ ਐਂਡ ਵੈਲਫੇਅਰ ਟਰਸਟ ਦੇ ਨਾਲ ਤੇ ਅਸੀਂ ਅਸੀਂ ਇਹਨਾਂ ਦੇ ਬਹੁਤ ਆਭਾਰੀ ਹਾਂ ਕਿ ਅੱਜ ਇਹਨਾਂ ਦੀ ਕੋਲੈਬੋਰੇਸ਼ਨ ਦੇ ਨਾਲ ਅਸੀਂ ਇਹ ਸਿਲਾਈ ਸੈਂਟਰ ਖੋਲ੍ਹੀ ਜਾ ਰਹੇ ਹਾਂ। ਸੋ ਇੱਥੇ ਅਸੀਂ ਲੜਕੀਆਂ ਨੂੰ ਫ੍ਰੀ ਸਿਲਾਈ ਸਿੱਖਿਆ ਦੇਵਾਂਗੇ ਤੇ ਇਹਦੇ ਵਿੱਚ ਇਹ ਛੇ ਮਹੀਨੇ ਦਾ ਕੋਰਸ ਹੈ, ਜਿਹਦੇ ਵਿੱਚ ਉਹਨਾਂ ਨੂੰ ਆਈਐਸਓ ਸਰਟੀਫਿਕੇਟ ਤੇ ਨਾਲ ਹੀ ਮਸ਼ੀਨਾਂ ਵੀ ਉਹਨਾਂ ਦੇ ਇਹ ਕੋਰਸ ਪੂਰਾ ਕਰਨ ਤੋਂ ਬਾਅਦ ਦਿੱਤੀਆਂ ਜਾਣਗੀਆਂ। ਸਾਡਾ ਇੱਕ ਛੋਟਾ ਜਿਹਾ ਉਪਰਾਲਾ ਹੈ ਕਿ ਅਸੀਂ ਕਿਸ ਤਰ੍ਹਾਂ ਗਰੀਬੀ ਖਤਮ ਕਰ ਸਕਦੇ ਹਾਂ ਤੇ ਸਾਡਾ ਇਹੀ ਇਨਰ ਵੀਲ ਦਾ ਹੈ ਕਿ ਅਸੀਂ ਇਹਨਾਂ ਨੂੰ ਸਕਿੱਲ, ਇੱਕ ਹੁਨਰ ਦੇ ਕੇ ਤੇ ਉਹਨਾਂ ਦੀ ਲਾਈਫ ਟਾਈਮ ਉਹਨਾਂ ਕੋਲ ਦੇ ਕੇ, ਸਕਿੱਲ ਦੇ ਕੇ ਤੇ ਉਹ ਆਪਣਾ ਘਰ-ਬਾਰ ਚਲਾ ਸਕਦੀਆਂ। ਤੇ ਅੱਜ ਅਸੀਂ ਇਸ ਮੌਕੇ ਤੇ ਖੜ੍ਹੇ ਹਾਂ, ਸਾਡਾ ਬਹੁਤ ਹੀ ਅੱਛੀ ਤਰ੍ਹਾਂ ਅੱਜ ਸਾਡਾ ਉਦਘਾਟਨ ਹੋਇਆ ਸਿਲਾਈ ਸੈਂਟਰ ਦਾ। ਤੇ ਵੰਸ ਅਗੇਨ ਮੈਂ ਆਪਣੇ ਸਾਰੇ ਕਲੱਬ ਦੇ ਮੈਂਬਰਸ ਤੇ ਆਪਣੇ ਡਿਸਟ੍ਰਿਕਟ ਚੇਅਰਪਰਸਨ ਜਿਹੜੇ ਤਿੰਨ ਸੌ ਸੱਤ ਦੇ ਚੇਅਰਪਰਸਨ ਮਨਮੋਹਨ ਸਿੰਘ ਸੂਰੀ, ਜਿਨ੍ਹਾਂ ਦੀ ਗਾਈਡੈਂਸ ਤੇ ਸਪੋਰਟ ਦੇ ਨਾਲ ਅਸੀਂ ਇਹ ਆਪਣਾ ਪੂਰਾ ਹੀ ਆਪਣਾ ਇਹ ਜਿਹੜਾ ਸਾਡਾ ਇੱਕ ਪ੍ਰੋਜੈਕਟ ਸੀਗਾ, ਇਹ ਪੂਰਾ ਹੋਇਆ। ਔਰ ਇੱਥੇ ਦੇ ਕੋਆਰਡੀਨੇਟਰ ਰੇਸ਼ਮ ਜੀ, ਇਹਨਾਂ ਦੀ ਮੈਂ ਬਹੁਤ ਜ਼ਿਆਦਾ ਧੰਨਵਾਦੀ ਹਾਂ ਕਿ ਇਹਨਾਂ ਦੀ ਵੀ ਸਪੋਰਟ ਦੇ ਨਾਲ ਅਸੀਂ ਇਹ ਆਪਣਾ ਪ੍ਰੋਜੈਕਟ ਅੱਜ ਮੁਕੰਮਲ ਕੀਤਾ ਹੈ। ਤੇ ਇਹੀ ਕਰਦੇ ਹਾਂ ਕਿ ਛੇ ਮਹੀਨੇ ਸਾਡਾ ਇਹ ਪ੍ਰੋਜੈਕਟ ਪੂਰੀ ਤਰ੍ਹਾਂ ਚੱਲੇਗਾ ਤੇ ਅਸੀਂ ਸਾਡਾ ਜੋ ਅਸੀਂ ਮੋਟਿਵ, ਜੋ ਅਸੀਂ ਗੋਲ ਲੈ ਕੇ ਜਾ ਰਹੇ ਹਾਂ, ਇਹ ਸਾਡਾ ਕੰਪਲੀਟ ਹੋਏਗਾ।
ਮੈਂ ਰੇਸ਼ਮ ਕੌਰ, INNER WHEEL CLUB Jalandhar elite ਦੀ ਪਾਸਟ ਪ੍ਰੈਜ਼ੀਡੈਂਟ ਤੇ ਕੋਆਰਡੀਨੇਟਰ ਜਿਹੜੀ ਹੈ ਸਾਡਾ ਭਾਈ ਘਨਈਆ ਜੀ ਕੇਅਰ ਵੈਲਫੇਅਰ ਸੁਸਾਇਟੀ ਵੱਲੋਂ ਗੁਰਾਇਆ ਸੈਂਟਰ ਵਿੱਚ ਸਾਡਾ ਸਿਲਾਈ ਸੈਂਟਰ ਖੋਲ੍ਹਿਆ ਗਿਆ ਹੈ। ਉਸ ਦੀ ਅੱਜ ਓਪਨਿੰਗ ਸੈਰਾਮਨੀ ਹੋਈ ਹੈ। ਉਸ ਦੇ ਵਿੱਚ ਸਾਡੇ ਡਿਸਟ੍ਰਿਕਟ ਚੇਅਰਮੈਨ ਤਿੰਨ ਸੌ ਸੱਤ ਦੇ ਮਨਮੋਹਨ ਸੂਰੀ ਜੀ, ਉਹਨਾਂ ਦੀ ਰਹਿਨਮਾਈ ਹੇਠ ਇਹ ਜਿਹੜਾ ਸਾਡਾ ਸੈਂਟਰ ਹੈ ਚੱਲੂਗਾ ਤੇ ਭਾਈ ਘਨਈਆ ਜੀ ਦੇ ਕੇ ਕੇ ਸੈਣੀ ਸਰ, ਉਹਨਾਂ ਦੀ ਰਹਿ ਉਹਨਾਂ ਦੇ ਸਹਿਯੋਗ ਦੇ ਨਾਲ ਸਾਰਾ ਸੈਂਟਰ ਉਹਨਾਂ ਦੇ ਅੰਡਰ ਹੀ ਕੰਮ ਕਰ ਰਿਹਾ ਹੈ। ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਇਹ ਜਿਹੜਾ ਸੈਂਟਰ ਹੈ, ਇਸ ਦਾ ਜਿਹੜਾ ਸਾਡਾ ਡਿਊਰਿੰਗ ਟਾਈਮ ਹੈਗਾ ਆ, ਉਹ ਛੇ ਮਹੀਨੇ ਦਾ ਆ ਤੇ ਡੇਲੀ ਜਿਹੜੀ ਸਾਡੀ ਕਲਾਸ ਆ, ਉਹ ਸਾਡੀ ਤਿੰਨ ਘੰਟੇ ਦੀ ਕਲਾਸ ਲੱਗਿਆ ਕਰੂਗੀ। ਜਦੋਂ ਸਾਰੇ ਬੱਚੇ ਦੀ ਜਿਹੜੀ ਹਾਜ਼ਰੀ ਆ, ਉਹ ਬਹੁਤ ਹੀ ਜ਼ਰੂਰੀ ਹੈ, ਤਾਂ ਕਿ ਜਿਹੜੀ ਪਚੱਤਰ ਪਰਸੈਂਟ ਹਾਜ਼ਰੀ ਬੱਚੇ ਦੀ ਪੂਰੀ ਹੋਊਗੀ ਤਾਂ ਅਸੀਂ ਉਸ ਦਾ ਟੈਸਟ ਵਿੱਚ ਬੈਠਣ ਦਿੱਤਾ ਜਾਊਗਾ, ਨਹੀਂ ਤਾਂ ਅਸੀਂ ਉਹਨੂੰ ਟੈਸਟ ਵਿੱਚ ਵੀ ਬੈਠਣ ਨਹੀਂ ਦਿੱਤਾ ਜਾਵਾਂਗੇ ਦਊਗਾ। ਇਸ ਕਰਕੇ ਮੈਂ ਸਾਰੇ ਬੱਚਿਆਂ ਨੂੰ ਇਹ ਗੁਜ਼ਾਰਿਸ਼ ਕਰਦੀ ਹਾਂ ਔਰ ਟੀਚਰ ਜੀ ਨੂੰ ਜਿਹੜੇ ਵੀ ਸਿਖਾ ਰਹੇ ਆ ਕਿ ਉਹ ਬੱਚਿਆਂ ਦਾ ਜਿਹੜਾ ਡਿਸਿਪਲਨ ਆ, ਉਹ ਜ਼ਰੂਰੀ ਮੇਨਟੇਨ ਕਰਨ। So thank you very much.
ਮੈਂ ਮਨਮੋਹਨ ਸੂਰੀ, ਡਿਸਟ੍ਰਿਕਟ ਚੇਅਰਮੈਨ, ਡਿਸਟ੍ਰਿਕਟ ਤਿੰਨ ਸੌ ਸੱਤ। ਅੱਜ ਅਸੀਂ ਇੱਥੇ ਆਏ ਹਾਂ, ਇਨਰ ਵੀਲ ਕਲੱਬ ਗੁਰਾਇਆ ਨੇ ਅ, ਭਾਈ ਇੱਕ ਘਨਈਆ ਜੀ ਵੱਲੋਂ, ਅ, ਸੈਂਟਰ ਵੱਲੋਂ ਅਸੀਂ ਇੱਕ ਸਿਲਾਈ ਸੈਂਟਰ ਦੀ ਇਨੋਗ੍ਰੇਸ਼ਨ ਕਰਨ ਵਾਸਤੇ ਅਸੀਂ ਸਾਰੇ ਅੱਜ ਇੱਥੇ ਇਕੱਠੇ ਹੋਏ ਹਾਂ। ਅ, ਅਸੀਂ ਇਸ ਅਮ, ਸੈਂਟਰ ਵਿੱਚ ਪੱਚੀ ਲੜਕੀਆਂ ਨੂੰ ਅਸੀਂ ਟ੍ਰੇਨ ਕਰਨ ਦਾ ਪਲੈਜ ਕੀਤਾ ਹੈ, ਤਾਂ ਕਿ ਇਹਨਾਂ ਨੇ ਇੱਕ ਇਹਨਾਂ ਦੇ ਅੰਦਰ ਇੱਕ ਹੁਨਰ ਆ ਜਾਏ ਔਰ ਆਪਣੀ ਅ, ਰੋਜ਼ਗਾਰ ਵਾਸਤੇ ਇਹਨਾਂ ਨੂੰ ਅ, ਪੂਰੀ ਇੱਕ ਸਹਾਇਤਾ ਮਿਲ ਜਾਏ। ਫਿਊਚਰ ਵਿੱਚ ਇਹ ਕੁਝ ਵੀ ਆਪਣਾ ਫੈਮਿਲੀ ਨੂੰ ਸਪੋਰਟ ਕਰ ਸਕਦੀਆਂ, ਆਪਣੀ ਸੁਸਾਇਟੀ ਦੀ ਅਪਲਿਫਟਮੈਂਟ ਵਾਸਤੇ ਕੁਝ ਵੀ ਕੰਮ ਕਰ ਸਕਦੀਆਂ ਨੇ। ਤੇ ਅਸੀਂ ਅ, ਮੈਂ ਇਸ ਵਾਸਤੇ ਅ, ਆਪਣੇ ਪ੍ਰਧਾਨ ਮੀਨੂ ਪਾਠਕ, ਇਹਨਾਂ ਦੀ ਬਹੁਤ ਆਭਾਰੀ ਹਾਂ। ਇਹਨਾਂ ਨੇ ਇਸ ਪ੍ਰੋਜੈਕਟ ਨੂੰ ਕੰਮ ਚਲਾਉਣ ਵਾਸਤੇ ਬਹੁਤ ਹੀ ਅ, ਮਿਹਨਤ ਕੀਤੀ ਹੈ ਔਰ ਆਪਣੀ ਟੀਮ ਦੇ ਨਾਲ ਮਿਲ ਕੇ ਇਸ ਸੈਂਟਰ ਨੂੰ ਖੋਲ੍ਹਿਆ ਹੈ। ਅ, ਨਾਲ ਹੀ ਸਾਡੇ ਜਿਹੜੇ ਕੋਆਰਡੀਨੇਟਰ ਨੇ ਰੇਸ਼ਮ ਜੀ, ਇਹ ਜਲੰਧਰ ਅ, ਤੋਂ ਆਏ ਨੇ। ਇਹਨਾਂ ਨੇ ਇਸ ਪ੍ਰੋਜੈਕਟ ਨੂੰ ਅ, ਪੂਰਾ ਅੱਗੇ ਚਲਾਉਣ ਵਾਸਤੇ ਸਾਡਾ ਸਹਿਯੋਗ ਕੀਤਾ ਹੈ ਤੇ ਮੈਂ ਭਾਈ ਘਨਈਆ ਜੀ ਸੈ- ਸਲਾ- ਸੈਂਟਰ ਵੱਲੋਂ ਅ, ਦਾ ਵੀ ਬਹੁਤ ਆਭਾਰੀ ਹਾਂ ਔਰ ਤਾਂ ਕਿ ਉਹ ਸਾਨੂੰ ਇਹ ਇਸ ਚੀਜ਼ ਵਾਸਤੇ ਉਹਨਾਂ ਨੇ ਗਾਈਡ ਕੀਤਾ ਹੈ ਤੇ ਅਸੀਂ ਇੱਕ ਇਹ ਬਹੁਤ ਹੀ ਮੀਨਿੰਗਫੁਲ ਪ੍ਰੋਜੈਕਟ ਅੱਗੇ ਚਲਾ ਰਹੇ ਹਾਂ।